ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜ਼ਾਈਨ। ਅੱਜ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਸਤਾਰਾਂ ਕੁੰਡੇ ਪਾਏ ਆ ਜੀ। ਤਿੰਨ ਤਿੰਨ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ ਜੀ। ਡਿਜ਼ਾਈਨ ਬਹੁਤ ਸੋਹਣਾ ਜੀ। ਆਪਾਂ ਦੋ ਕਲਰ 'ਚ ਬਣਾਵਾਂਗੇ, ਤੁਸੀਂ ਜ਼ਿਆਦਾ ਕਲਰ 'ਚ ਵੀ ਬਣਾ ਸਕਦੇ ਹੋ ਤੇ ਦੋ ਰੰਗ ਦਾ ਵੀ ਬਣਾ ਸਕਦੇ ਹਾਂ ਆਪਾਂ ਤੇ ਜ਼ਿਆਦਾ ਕਲਰ ਦਾ ਵੀ ਬਣਾ ਸਕਦੇ ਹਾਂ। ਬਹੁਤ ਸੋਹਣਾ ਜੀ, ਬਹੁਤ ਪਿਆਰਾ ਲੱਗਦਾ ਬੱਚਿਆਂ ਵਾਸਤੇ ਜੀ। ਅੱਜ ਕੱਲ੍ਹ ਹੁਣ ਜਿਵੇਂ ਆਪਣੇ ਕੋਲੇ ਬਚ ਖੁਚ ਜਾਂਦੀਆਂ ਉਹਨਾਂ ਤੇ ਆਪਾਂ ਛੋਟੇ ਛੋਟੇ ਫੁੱਲ ਬਣਾ ਕੇ ਤੇ ਕੋਟੀ, ਸਵੈਟਰ, ਜੈਕਟ ਬੱਚਿਆਂ ਵਾਸਤੇ ਬਹੁਤ ਸੋਹਣਾ ਬਣਾ ਸਕਦੇ ਹਾਂ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਦੇਖੋ ਜੀ, ਦੋ ਸਿਲਾਈਆਂ ਆਹ ਲਾਈਨਾਂ ਬਣਾ ਲਈਆਂ ਇੱਧਰ ਸਿੱਧੇ ਪਾਸੇ ਉਲਟੇ ਉਲਟੇ ਦੀਆਂ। ਤਿੰਨ ਸਿਲਾਈਆਂ ਬਣਾ ਲਈਆਂ ਸੀਗੀਆਂ ਜੀ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਸਿੱਧੀ ਸਾਈਡ ਤੋਂ ਇਹ ਆਪਣੀ ਡਿਜ਼ਾਈਨ ਦੀ ਹੈਗੀ ਹੈ ਜੀ ਪਹਿਲੀ ਸਿਲਾਈ। ਪਹਿਲੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ ਜੀ। ਇਹ ਤੁਸੀਂ ਆਪਣਾ ਕੋਈ ਵੀ ਬਾਰਡਰ ਬਣਾ ਕੇ ਤਾਂ ਪਹਿਲੀਆਂ ਦੋ ਸਿਲਾਈਆਂ ਸਿੰਪਲ ਬਣਾ ਲੈਣੀਆਂ ਜੀ। ਉਲਟੀ ਸਾਈਡ ਤੋਂ ਆਪਾਂ ਇਹ ਸਿਲਾਈ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਉਲਟੀ ਉਲਟੀ ਬਣਾਉਣੀ ਹੈ ਇਹ। ਲਓ ਜੀ, ਆਪਾਂ ਜਲਦੀ ਜਲਦੀ ਬਣਾ ਲਈਏ। ਲਓ ਜੀ, ਆਪਾਂ ਸਿੱਧੇ ਪਾਸੇ ਆ ਗਏ ਹਾਂ। ਸਿੱਧੇ ਪਾਸੇ ਤੋਂ ਇਹ ਸਿਲਾਈ ਆਪਾਂ ਸਿੱਧੀ ਫੇਰ ਬਣਾ ਲੈਣੀ ਹੈ ਜੀ। ਇਹ ਆਪਣੀਆਂ ਤਿੰਨ ਸਿਲਾਈਆਂ ਹੋ ਜਾਣਗੀਆਂ ਜੀ। ਦੇਖੋ, ਉਲਟੀ ਸਾਈਡ ਤੋਂ ਆਪਣਾ ਇਹ ਡਿਜ਼ਾਈਨ ਦੂਸਰਾ ਕਲਰ ਲਾਵਾਂਗੇ ਜਿਹੜਾ ਉਲਟੀ ਸਾਈਡ ਤੋਂ ਸਟਾਰਟ ਹੋਊਗਾ ਜੀ। ਲਓ ਜੀ, ਆਪਾਂ ਇੱਥੇ ਆਪਣਾ ਦੂਸਰਾ ਕਲਰ ਲਗਾ ਲਿਆ। ਇੱਕ ਕੁੰਡਾ ਆਪਾਂ ਬਣਾ ਲਿਆ, ਉਤਾਰ ਵੀ ਸਕਦੇ ਹਾਂ ਤੇ ਆਪਾਂ ਬਣਾ ਲਿਆ ਜੀ। ਦੂਜੇ ਆਪਾਂ ਸਾਰੇ ਕੁੰਡੇ ਜਿਹੜੇ ਇਸ ਤਰ੍ਹਾਂ ਡਬਲ ਵਲ ਪਾ ਕੇ ਬਣਾ ਲੈਣੇ ਆ ਜੀ।
ਉਲਟੀ ਸਿਲਾਈ ਆਪਾਂ ਸਾਰੀ ਸਿਲਾਈ 'ਤੇ ਡਬਲ ਵਲ ਪਾ ਕੇ ਸਾਰੇ ਕੁੰਡੇ ਇਸ ਤਰ੍ਹਾਂ ਬਣਾ ਲੈਣੇ ਆ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਵੀ ਬਣਾ ਲਈ। ਸਿੱਧੇ ਪਾਸੇ ਆ ਗਏ ਆਪਾਂ ਆਪਾਂ ਕੁੰਡਾ ਇਹ ਬਣਾ ਲਿਆ। ਹੁਣ ਆਪਾਂ ਦੇਖੋ ਜੀ, ਆਹ ਕੁੰਡੇ ਤਾਰਾਂਗੇ। ਤਿੰਨ ਕੁੰਡੇ ਆਪਾਂ ਤਾਰ ਲਏ। ਧਾਗਾ ਇਸ ਤਰ੍ਹਾਂ ਕਰਾਂਗੇ ਆਪਣੇ ਵੱਲ, ਬਣਾਉਣੇ ਨਹੀਂ ਹੈਗੇ ਆਪਾਂ ਇਹ ਕੁੰਡੇ। ਫਿਰ ਸਿਲਾਈ ਤੋਂ ਤਾਰਾਂਗੇ, ਫਿਰ ਇਸ ਸਿਲਾਈ 'ਤੇ ਲੈ ਕੇ ਇੱਕ ਵਲ ਆਪਾਂ ਹੋਰ ਪਾ ਲਵਾਂਗੇ। ਫਿਰ ਤੋਂ ਆਹ ਸਿਲਾਈ 'ਤੇ ਲੈ ਕੇ ਧਾਗਾ ਆਪਾਂ ਪਿੱਛੇ ਕਰ ਲਵਾਂਗੇ। ਫਿਰ ਤਿੰਨ ਕੁੰਡਿਆਂ ਦੇ ਵਲ ਤਾਰਾਂਗੇ। ਫਿਰ ਇਹਨੂੰ ਇਸ ਤਰ੍ਹਾਂ ਕਰ ਲਵਾਂਗੇ। ਤਿੰਨ ਕੁੰਡੇ ਸਿਲਾਈ 'ਤੇ ਲੈ ਕੇ ਧਾਗਾ ਪਿੱਛੇ ਕਰਾਂਗੇ, ਫਿਰ ਧਾਗਾ ਆਪਣੇ ਵੱਲ ਕਰਾਂਗੇ। ਤਿੰਨ ਕੁੰਡੇ ਆਪਾਂ ਫਿਰ ਤੋਂ ਸਿਲਾਈ 'ਤੇ ਲੈ ਕੇ ਧਾਗਾ ਪਿੱਛੇ ਕਰ ਲਵਾਂਗੇ। ਆਪਾਂ ਤਿੰਨ ਕੁੰਡਿਆਂ ਦੇ ਡਬਲ ਵਲ ਮਾਰ ਲੈਣਾ। ਦੇਖੋ ਜੀ, ਇਸ ਤਰ੍ਹਾਂ ਇਸ ਤਿੰਨ ਤਿੰਨ ਕੁੰਡੇ ਆਪਾਂ ਇਸ ਤਰ੍ਹਾਂ ਉਧੇੜਦੇ ਜਾਵਾਂਗੇ। ਅਤੇ ਤਿੰਨ ਤਿੰਨ ਕੁੰਡਿਆਂ ਨੂੰ ਆਪਾਂ ਡਬਲ ਵਲ ਪਾ ਲੈਣਾ ਹੈ। ਧਿਆਨ ਨਾਲ ਦੇਖ ਲਿਓ ਜੀ ਵੀਡੀਓ ਅਤੇ ਸਕਿੱਪ ਜਮਾਂ ਨਾ ਕਰਿਓ। ਅੱਗੇ ਉਲਟੀ ਸਿਲਾਈ 'ਤੇ ਆਪਾਂ ਨੂੰ ਫਿਰ ਡਿਜ਼ਾਈਨ ਬਣੂਗਾ ਇਹ। ਅਤੇ ਲਓ ਜੀ, ਆਪਾਂ ਸਾਰੀ ਸਿਲਾਈ ਬਣਾ ਲਈ ਇਸ ਤਰ੍ਹਾਂ। ਹੁਣ ਦੇਖੋ ਜੀ, ਆਪਾਂ ਆਪਣਾ ਜਿਹੜਾ ਦੂਸਰਾ ਕਲਰ ਹੈ ਉਹ ਲਾਵਾਂਗੇ।
ਇੱਥੇ ਦੇਖੋ ਜੀ, ਆਪਾਂ ਇੱਕ ਕੁੰਡਾ ਬਣਾਵਾਂਗੇ, ਇੱਕ ਕੁੰਡਾ ਆਪਾਂ ਉਤਾਰ ਲਵਾਂਗੇ, ਫਿਰ ਇੱਕ ਕੁੰਡਾ ਬਣਾਵਾਂਗੇ। ਇੱਥੇ ਹੁਣ ਆਪਾਂ ਅਗਲੇ ਤਿੰਨਾਂ ਚੋਂ ਇੱਕ ਕੁੰਡਾ ਹੋਰ ਬਣਾਵਾਂਗੇ। ਇੱਥੇ ਆਪਾਂ ਇੱਕ ਕੁੰਡਾ ਬਣਾ, ਦੋ ਹੋ ਗਏ ਜੀ ਆਪਣੇ। ਇੱਧਰ ਦੇਖੋ, ਇੱਕ ਆਹ ਤੇ ਇੱਕ, ਦੋ ਕੁੰਡੇ ਆਪਾਂ ਕਰੀਮ ਕਲਰ ਦੇ ਬਣਾ ਲਏ। ਫਿਰ ਇੱਕ ਕੁੰਡਾ ਉਤਾਰ ਕੇ ਦੋ ਕੁੰਡੇ ਫਿਰ ਬਣਾ ਲਵਾਂਗੇ। ਇੱਕ ਕੁੰਡਾ ਆਪਾਂ ਉਤਾਰ ਲਵਾਂਗੇ, ਦੋ ਕੁੰਡੇ ਬਣਾ ਲਵਾਂਗੇ, ਇੱਕ ਆਪਾਂ ਉਤਾਰ ਲਵਾਂਗੇ। ਉਲਟੀ ਸਾਈਡ ਆਈ, ਦੋ ਕੁੰਡੇ ਆਪਾਂ ਫਿਰ ਬਣਾ ਲਵਾਂਗੇ। ਫਿਰ ਤੋਂ ਆਪਾਂ ਦੋ ਕੁੰਡੇ ਬਣਾਵਾਂਗੇ, ਇਸ ਕੁੰਡੇ ਨੂੰ ਆਪਾਂ ਫਿਰ ਉਤਾਰ ਲੈਣਾ। ਜਿਹੜਾ ਕੁੰਡਾ ਆਪਾਂ ਉਤਾਰਿਆ ਸੀ ਉਹਨੂੰ ਫਿਰ ਆਪਾਂ ਉਤਾਰਦੇ ਜਾਵਾਂਗੇ ਦੂਜੀ ਸਿਲਾਈ 'ਚ। ਡਿਜ਼ਾਈਨ ਦੀ ਤਾਂ ਆਪਣੀ ਹੈਗੀ ਹੈ ਜੀ ਇਹ ਤੀਜੀ ਸਿਲਾਈ। ਦੂ ਕਲਰ ਦੋ ਦੋ ਹੀ ਪੈਂਦੇ ਆ, ਇੱਕ ਕਲਰ ਦੀਆਂ ਦੋ ਦੋ ਸਿਲਾਈਆਂ ਹੀ ਬਣਦੀਆਂ ਜੀ। ਤੇ ਲਓ ਜੀ, ਆਪਾਂ ਹੁਣ ਆਪਣਾ ਇੱਥੇ ਤੀਸਰਾ ਕਲਰ ਲਾ ਲਿਆ। ਦੋ ਕਲਰ 'ਚ ਮੈਂ ਪਹਿਲਾਂ ਦੱਸਿਆ ਸੀਗਾ, ਫਿਰ ਮੈਂ ਕਿਹਾ ਚਲੋ ਆਪਾਂ ਤੀਜਾ ਕਲਰ ਵੀ ਲਾ ਕੇ ਦੱਸ ਦਿੰਦੇ ਹਾਂ। ਤੀਜਾ ਕਲਰ ਜਦੋਂ ਲਾ ਲਿਆ ਆਪਾਂ, ਹੁਣ ਫਸਟ ਕੁੰਡਾ ਆਪਾਂ ਸਿੰਪਲ ਬਣਾਵਾਂਗੇ, ਜਿਹੜੇ ਆਹ ਕੁੰਡੇ ਇਹਨਾਂ ਨੂੰ ਆਪਾਂ ਡਬਲ ਵਲ ਪਾ ਕੇ ਬਣਾ ਲਵਾਂਗੇ। ਫਿਰ ਨਾ ਸਮਝ ਆ ਜਾਂਦੀ ਹੈ, ਦੋ ਕਲਰ 'ਚ ਕਈ ਵਾਰੀ ਭੁਲੇਖਾ ਲੱਗ ਜਾਂਦਾ। ਅਤੇ ਆਪਾਂ ਚਲੋ ਇੱਕ ਕਲਰ ਹੋਰ ਲਾ ਕੇ ਦੱਸ ਦਿੰਦੇ ਹਾਂ। ਆਪਾਂ ਊਂ ਵੀ ਦੂਜੀ ਸਿਲਾਈ ਪਾਉਣੀ ਸੀ ਵਾਈਟ 'ਚ। ਉਲਟੀ ਸਾਈਡ ਤੋਂ ਹੀ ਆਪਣਾ ਕਲਰ ਚੇਂਜ ਹੁੰਦਾ ਅਤੇ ਉੱਥੇ ਆਪਾਂ ਇਹਨਾਂ ਨੂੰ ਡਬਲ ਵਲ ਪਾ ਕੇ ਸਿਲਾਈ ਬਣਾ ਲੈਣੀ ਆ।
ਤੇ ਲਓ ਜੀ, ਆਪਾਂ ਦੋ ਡਿਜ਼ਾਈਨ ਬਣਾਏ, ਦੇਖੋ ਜੀ ਬਹੁਤ ਸੋਹਣਾ ਬਣਿਆ। ਬਸ ਆਹ ਇੱਕ ਕਲਰ ਦੀਆਂ ਦੋ ਦੋ ਸਲਾਈਆਂ ਪਾਉਂਦੇ ਜਾਵਾਂਗੇ ਤਾਂ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਬੱਚਿਆਂ ਵਾਸਤੇ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਅਤੇ ਜਲਦੀ ਵੀ ਬਹੁਤ ਬਣਦਾ ਜੀ, ਸਿਰਫ ਦੋ ਦੋ ਸਲਾਈਆਂ ਹੀ ਬਣਦੀਆਂ। ਅਤੇ ਆਪਾਂ ਤੁਹਾਨੂੰ ਜ਼ਿਆਦਾ ਰੰਗਾਂ 'ਚ ਬਣਿਆ ਦਿਖਾਉਂਦੇ ਹਾਂ। ਦੇਖੋ ਜੀ, ਆਹ ਬਲੈਕ ਕਲਰ ਪਾਇਆ ਵਿੱਚ ਬਹੁਤ ਸੋਹਣਾ ਲੱਗਦਾ, ਇੱਥੇ ਤਾਂ ਥੋੜ੍ਹਾ ਜਿਹਾ ਧੁੰਦਲਾ ਜਿਹਾ ਦਿਖਾਈ ਦਿੰਦਾ ਅਤੇ ਉਹ ਬਹੁਤ ਸੋਹਣਾ ਲੱਗਦਾ ਜੀ ਵਿੱਚ ਪਾਇਆ ਹੋਇਆ। ਦੇਖੋ ਜੀ ਕਿੰਨਾ ਸੋਹਣਾ ਲੱਗਦਾ। ਅਤੇ ਇਸ ਤਰ੍ਹਾਂ ਆਪਾਂ ਬਚੇ ਖੁਚੇ ਆਪਣੇ ਕੋਲੇ ਕਲਰ ਪਏ ਹੋਣ ਤਾਂ ਆਪਾਂ ਬਾਰਡਰ ਇੱਕ ਰੰਗ ਦਾ ਬਣਾ ਕੇ ਵਿੱਚ ਆਹ ਸਾਰੇ ਕਲਰ ਪਾ ਕੇ ਬਹੁਤ ਪਿਆਰੀ ਜਿਹੀ ਕੋਟੀ ਬੱਚਿਆਂ ਵਾਸਤੇ ਬਣਾ ਸਕਦੇ ਹਾਂ ਜੀ। ਅਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ ਅਤੇ ਸੋਹਣਾ ਜਿਹਾ ਕਰ ਦਿਓ ਜੀ ਕਮੈਂਟ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਅਤੇ ਜ਼ਰੂਰ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।